ਕੈਨੇਡਾ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਸਰੀ ਵਿੱਚ ਇੱਕ 19 ਸਾਲਾ ਪੰਜਾਬੀ ਨੌਜਵਾਨ ਮਨਜੋਤ ਸਿੰਘ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਮ੍ਰਿਤਕ ਨੌਜਵਾਨ ਹਲਕਾ ਘਨੌਰ ਦੇ ਪਿੰਡ ਸ਼ੰਭੂ ਖੁਰਦ ਦਾ ਰਹਿਣ ਵਾਲਾ ਸੀ। ਜਾਣਕਾਰੀ ਅਨੁਸਾਰ ਮਨਜੋਤ ਸਿੰਘ ਲੰਘੀ 7 ਅਗਸਤ ਨੂੰ ਕੈਨੇਡਾ ਵਿੱਚ ਪੜ੍ਹਾਈ ਲਈ ਗਿਆ ਸੀ, ਜਿਸ ਦੀ ਕਲਾਸ ਵਿੱਚ ਪਹਿਲੇ ਦਿਨ ਹੀ ਬਾਥਰੂਮ 'ਚੋਂ ਲਾਸ਼ ਮਿਲੀ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੇ ਕਰਜ਼ਾ ਚੁੱਕ ਕੇ ਉਸ ਨੂੰ ਪੜ੍ਹਾਈ ਲਈ ਕੈਨੇਡਾ ਭੇਜਿਆ ਸੀ ਅਤੇ ਹੁਣ ਉਸ ਦੀ ਲਾਸ਼ ਵਾਪਸ ਭਾਰਤ ਮੰਗਵਾਉਣ ਲਈ ਉਹਨਾਂ ਕੋਲ ਇੰਨੇ ਪੈਸੇ ਵੀ ਨਹੀਂ ਹਨ।
ਉਹਦੇ ਇਸ ਤਰ੍ਹਾਂ ਦੀ ਗੱਲ, ਉਹ ਫਸਟ ਕਲਾਸ ਸੀ ਉਹਦੀ ਮੰਡੇ ਨੂੰ, ਅਤੇ ਆਲਰੇਡੀ ਮੇਰਾ ਭਤੀਜਾ ਪਹਿਲਾਂ ਗਿਆ ਹੋਇਆ ਅਮਨਦੀਪ ਸਿੰਘ। ਉੱਥੋਂ ਦੀ ਪੁਲਿਸ ਨੇ ਮੇਰੇ ਭਤੀਜੇ ਨਾਲ ਕਨੈਕਟ ਕਰਿਆ ਜਾ ਕੇ ਵੀ ਤੁਹਾਡਾ ਇਸ ਤਰ੍ਹਾਂ ਇਹ ਮਨਜੋਤ ਸਿੰਘ ਇੱਥੇ ਆਇਆ ਹੋਇਆ ਸਰੀ, ਕੈਨੇਡਾ ਸਿਟੀ ਪੈਂਦਾ ਹੈ, ਐਕਸਪਾਇਰ ਹੋ ਗਿਆ, ਅਟੈਕ ਹੋਇਆ ਇਹਨੂੰ। ਜੇ ਸਫ਼ਰ ਜ਼ਿਆਦਾ ਸੀ, ਉਹ ਬਾਏ ਏਅਰ ਇੱਥੇ ਪਹੁੰਚਿਆ। ਤੁਹਾਨੂੰ ਪਤਾ ਜਦੋਂ ਇਹੋ ਜਿਹਾ ਸੁਨੇਹਾ ਆ ਜਾਂਦਾ ਤਾਂ ਕੋਈ ਵੀ ਹੈ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਦਾ ਵੀ ਆਪਣਾ ਬਚਾ ਲਈਏ ਜਾ ਕੇ, ਲੇਕਿਨ ਉਹ ਕਲਾਸ 'ਚ ਹੀ ਬਾਥਰੂਮਾਂ ਦੇ ਵਿੱਚ ਹੀ ਅਟੈਕ ਹੋਣ ਕਰਕੇ ਉਹਨਾਂ ਦੇ ਮੁਤਾਬਕ ਜਿਹੜੀ ਇੱਥੋਂ ਦੀ ਪੁਲਿਸ ਆ ਜਾਂ ਕਾਲਜ ਦਾ ਸਟਾਫ ਹੈ ਵੀ ਇਹਨੂੰ ਅਟੈਕ ਹੋਇਆ। ਅਤੇ ਭਤੀਜਾ ਮੇਰਾ ਪਹੁੰਚ ਚੁੱਕਿਆ ਉੱਥੇ ਸ਼ਾਮ ਨੂੰ, ਲੇਕਿਨ ਉਹਨਾਂ ਨੇ ਡੈੱਡ ਬੋਡੀ ਅੱਜ ਤੱਕ ਵੀ ਨਹੀਂ ਦਿਖਾਈ। ਪੋਸਟਮਾਰਟਮ ਕਹਿੰਦੇ ਜ਼ਰੂਰ ਹੋ ਗਿਆ, ਲੇਕਿਨ ਉਹਨੂੰ ਉੱਥੋਂ ਦੇ ਆਪਣੇ ਇੰਡੀਆ ਦੇ ਮੁਤਾਬਕ ਸ਼ਨੀਵਾਰ ਨੂੰ ਡੈੱਡ ਬੋਡੀ ਦਿਖਾਉਣਗੇ ਉਹ। ਉਸ ਤੋਂ ਬਾਅਦ ਜੋ ਅਗਲਾ ਪ੍ਰੋਸੈਸ ਆ ਉਹ ਦੱਸਣਗੇ, ਇੰਡੀਆ ਲਿਆਉਣ ਦੀ ਡੈੱਡ ਬੋਡੀ ਜਾਂ ਸੰਸਕਾਰ ਕਿਵੇਂ ਹੈਗਾ। ਇਹ ਸੀ ਉਹਦੀ ਜੋ ਕਹਾਣੀ ਸੀ ਡੈੱਡ ਬੋਡੀ।
ਕੀ ਨਾਮ ਸੀਗਾ, ਕਿੰਨੀ ਕੁ ਉਮਰ ਸੀਗੀ, ਕਦੋਂ ਗਏ ਸੀ?
ਮੇਰੇ ਬੇਟੇ ਦਾ ਨਾਂ ਹੈ ਮਨਜੋਤ ਸਿੰਘ, ਉਮਰ ਹੈਗੀ ਜੀ ਤਕਰੀਬਨ 19 ਸਾਲ, ਚੱਲਿਆ ਸੀ 19ਵਾਂ ਸਾਲ ਅਜੇ। ਅਤੇ 7 ਅਗਸਤ ਨੂੰ ਫਲਾਈਟ ਗਿਆ ਸਵੇਰੇ ਦਿੱਲੀ ਤੋਂ ਕੈਨੇਡਾ ਵਾਸਤੇ, ਸਰੀ ਸ਼ਹਿਰ ਵਾਸਤੇ। ਅਤੇ ਤਕਰੀਬਨ ਇੱਕ ਮਹੀਨਾ ਹੋਇਆ ਸੀ ਗਏ ਨੂੰ। ਅਤੇ ਇਹ ਮੰਦਭਾਗੀ ਜਿਹੜੀ ਹੈਗੀ ਆ ਖਬਰ ਸਾਨੂੰ ਮਿਲੀ ਆ, ਜੋ ਕਿ ਸਾਡੇ ਸਹਿਣਯੋਗ ਨਹੀਂ। ਅਤੇ ਮੈਂ ਥੋੜ੍ਹੀ ਜਿਹੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਪ੍ਰੈਸ ਦੇ ਮਾਧਿਅਮ 'ਤੇ ਕਿਉਂਕਿ ਉੱਥੋਂ ਜਿਹੜਾ ਡੈੱਡ ਬੋਡੀ ਲਿਆਉਣ ਦਾ ਜਿਹੜਾ ਖਰਚਾ ਉਹ ਬਹੁਤ ਜ਼ਿਆਦਾ ਹੈ, 18-20 ਲੱਖ ਦੇ ਕਰੀਬ ਪਤਾ ਲੱਗਿਆ ਹੁਣ ਤੱਕ। ਜੇ ਤੁਹਾਡੇ ਮਾਧਿਅਮ, ਚੈਨਲ ਦੇ ਮਾਧਿਅਮ ਕੋਈ ਸੰਸਥਾ ਕੋਈ ਸਾਡੀ ਹੈਲਪ ਕਰਨਾ ਚਾਹੁੰਦੀ ਤਾਂ ਤੁਸੀਂ ਸਾਡੀ ਇਹ ਹੈਲਪ ਆ ਜਿਹੜੀ ਕਰ ਸਕਦੇ ਹੋ ਕੋਈ ਵੀ। ਅਤੇ
ਕੋਈ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗੇ, ਪੰਜਾਬ ਸਰਕਾਰ?
ਸਰਕਾਰ ਨੂੰ ਕਰਨਾ ਚਾਹੁੰਦੇ ਹਾਂ, ਜੇ ਸਰਕਾਰ ਚਾਹੇ ਤਾਂ ਸਭ ਕੁਛ ਕਰ ਸਕਦੀ ਹੈ, ਸਰਕਾਰ ਦੇ ਹੱਥ 'ਚ ਹੈਗਾ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ 'ਤੇ ਜੇ ਸਾਡੀ ਸਰਕਾਰ ਕੁਛ ਹੈਲਪ ਕਰਦੇ ਤਾਂ ਅਸੀਂ ਸਰਕਾਰ ਦੇ ਵੀ ਕੁਛ ਸ਼ੁਕਰਗੁਜ਼ਾਰ ਹੋਵਾਂਗੇ ਬਹੁਤ ਬਹੁਤ, ਅਤੇ ਤੁਹਾਡੇ ਵੀ ਚੈਨਲ ਦੇ ਸ਼ੁਕਰਗੁਜ਼ਾਰ ਹੋਵਾਂਗੇ ਜੇ ਤੁਹਾਡੇ ਚੈਨਲ ਦੇ ਮਾਧਿਅਮ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚ ਜੇ ਜਾਂ ਕੋਈ ਵੀ ਸੰਸਥਾ ਜਿਹੜੀ ਸਾਡੀ ਹੈਲਪ ਕਰ ਸਕੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।